ਹਲਕਾ ਫਲੋਰ ਦੇ ਪਿੰਡਟਾ ਜੋ ਕਿ ਥਾਣਾ ਗੁਰਆਂ ਦੇ ਅਧੀਨ ਪੈਂਦਾ ਹੈ ਇੱਥੋਂ ਦੇ ਪਿੰਡਟਾ ਦੀ ਇੱਕ ਵੀਡੀਓ ਕੱਲ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋਈ ਸੀ ਜਿਸ ਵਿੱਚ ਇੱਕ ਗ੍ਰੰਥੀ ਸਿੰਘ ਵੱਲੋਂ ਤੀਆਂ ਦੇ ਤਿਉਹਾਰ ਦੀ ਅਦਾਸ ਕੀਤੀ ਗਈ ਸੀ ਇਸ ਗੱਲ ਦਾ ਨੋਟਿਸ ਲੈਂਦੇ ਹੋਏ ਸਿੱਖ ਜੱਟ ਤੇ ਬੰਦੀਆਂ ਵੱਲੋਂ ਅੱਜ ਪਿੰਡੱਟੇ ਪਹੁੰਚ ਕੇ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਗਈ। ਇਸ ਮੌਕੇ ਤੇ ਦਮਦਮੀ ਟਕਸਾਲ ਦੇ ਸਿੰਘ ਗਿਆਨੀ ਬਲਕਾਰ ਸਿੰਘ ਨੇ ਕਿਹਾ ਕਿ ਗ੍ਰੰਥੀ ਸਿੰਘ ਨੇ ਸੰਗਤਾਂ ਨੂੰ ਮਨਮਤ ਤੋਂ ਰੋਕਣਾ ਹੁੰਦਾ ਹੈ। ਪਰ ਇੱਥੇ ਲੱੱਚਰ ਪੁਣੇ ਦੇ ਦਾਸ ਕੀਤੀ ਗਈ ਹੈ ਜੋ ਕਿ ਬਹੁਤ ਨਿੰਦਨਯੋਗ ਗੱਲ ਹੈ। ਉਨਾ ਨੇ ਕਿਹਾ ਕਿ ਪਿੰਡ ਦੀ ਪੰਚਾਇਤ ਨਾਲ ਵੀ ਇਸ ਬਾਰੇ ਗੱਲਬਾਤ ਕੀਤੀ ਗਈ ਹੈ ਜਿਨ੍ਹਾਂ ਨੇ ਮੰਨਿਆ ਹੈ ਕਿ ਅਜਿਹੀ ਕੁਤਾਹੀ ਮੁੜ ਕੇ ਪਿੰਡ ਵਿੱਚ ਨਹੀਂ ਹੋਵੇਗੀ ਅਤੇ ਗ੍ਰੰਤੀ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਕੇ ਪੇਸ਼ ਹੋ ਕੇ ਆਪਣੀ ਕੀਤੀ ਪੁਲਬਖਸ਼ ਹੋਣਗੇ ਦਰਮੇਸ਼ ਤਰਨਾ ਦਾਲ ਦੇ ਸतीश ਸਿੰਘ ਫਗਵਾੜਾ ਨੇ ਕਿਹਾ ਕਿ ਪਿੰਡ ਵਿੱਚ ਤੀਆਂ ਦੇ ਨਾਂ ਤੇ ਕੀਤੀ ਜਾਂਦੀ ਮਨਮਤ ਵਿੱਚ ਅਰਦਾਸ ਕਰਕੇ ਸਿੱਖ ਸਿਧਾਂਤਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜਿਸ ਕਾਰਨ ਸਿੱਖ ਸੰਗਤਾਂ ਵਿੱਚ ਬਹੁਤ ਰੋਸ ਹੈ ਗ੍ਰੰਥੀ ਸਿੰਘ ਨੇ ਵੀ ਪੰਚਾਇਤ ਵਿੱਚ ਆਪਣੀ ਗਲਤੀ ਦੀ ਤੌਬਾ ਕੀਤੀ ਹੈ ਉਹਨਾਂ ਨੇ ਕਿਹਾ ਕਿ ਆਸ ਹੈ ਕਿ ਬਾਕੀ ਸੰਗਤਾਂ ਵੀ ਇਸ ਤੋਂ ਸੇਧ ਲੈਣਗੀਆਂ ਇਸ ਮੌਕੇ ਤੇ ਸਤਕਾਰ ਕਮੇਟੀ ਦੇ ਰਵਿੰਦਰ ਸਿੰਘ ਜੀ ਟਾਂਡਾ ਦਰਮੇਸ਼ ਤਰਨਾ ਦਲ ਦੇ ਸਤੀਸ਼ ਸਿੰਘ ਫਗਵਾੜਾ ਤੋਂ ਇਲਾਵਾ ਇਲਾਕੇ ਦੀਆਂ ਸਿੱਖ ਸੰਗਤਾਂ ਵੀ ਹਾਜ਼ਰ ਸਨ ਸਾਡੇ ਪਿੰਡ ਅਟਾ ਦੇ ਵਿੱਚ ਗਿਆਨੀ ਜੀ ਨੇ ਅਰਦਾਸ ਕੀਤੀ ਸੀ ਤੀਆਂ ਦੇ ਪ੍ਰੋਗਰਾਮ ਤੇ ਜਿਹੜੀ ਉਹਨਾਂ ਨੂੰ ਨਹੀਂ ਸੀ ਕਰਨੀ ਚਾਹੀਦੀ ਉਹਨਾਂ ਦੀ ਗਲਤੀ ਸੀ ਉਹਨਾਂ ਨੇ ਆਪਣੀ ਗਲਤੀ ਦੀ ਮਾਫੀ ਮੰਗ ਲਈ ਪੰਚਾਇਤ ਕੋਲੋਂ ਪਿੰਡ ਕੋਲੋਂ ਖਾਲਸਾ ਜੀ ਕੋ ਸਾਰਿਆਂ ਕੋ ਮਾਫੀ ਮੰਗ ਲਈ ਆ ਔਰ ਗਿਆਨੀ ਜੀ ਨੇ ਔਰ ਮੈਂ ਵੀ ਇਹ ਵਿਸ਼ਵਾਸ ਦਿਵਾਉਣਾ ਵੀ ਅੱਗੇ ਤੋਂ ਕੋਈ ਇਦਾਂ ਦੀ ਗਲਤੀ ਨਹੀਂ ਹੋਊਗੀ ਜੋ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਅਸਤੀ ਸਿੰਘ ਖਾਲਸਾ ਜ਼ਿਲ੍ਹਾ ਜਥੇਦਾਰ ਦਸ਼ਮੀਸ਼ ਤਨੰਦਰ ਇੱਕ ਬੜੀ ਵੀਡੀਓ ਵਾਇਰਲ ਹੋਈ ਸੀ ਥੋੜੇ ਦਿਨ ਪਹਿਲਾਂ ਜਿੱਥੇ ਕਿ ਪਿੰਡ ਅਟਾ ਦੇ ਵਿੱਚ ਇੱਕ ਤੀਆਂ ਦਾ ਤਿਉਹਾਰ ਮਨਾਇਆ ਗਿਆ ਤੀਆਂ ਦਾ ਤਿਉਹਾਰ ਮਨਾਉਂਦੇ ਆ ਮਨਮਤੀਆਂ ਬਹੁਤ ਸਾਲਾਂ ਤੋਂ ਚੱਲ ਰਹੀਆਂ ਆ ਕਰੀ ਜਾਣ ਸਾਨੂੰ ਉਹਨਾਂ ਕੋਈ ਇਤਰਾਜ਼ ਨਹੀਂ ਲੇਕਿਨ ਉਹ ਮਨਮਤੀਆਂ ਦੇ ਵਿੱਚ ਇੱਕ ਮਨਮਤੀ ਹੋਰ ਜੋੜਨ ਦੀ ਕੋਸ਼ਿਸ਼ ਕੀਤੀ ਗਈ ਹੈ ਆਪਣੇ ਗੁਰਦੁਆਰੇ ਦੇ ਪਾਈ ਸਾਹਿਬ ਵੱਲੋਂ ਅਰਦਾਸ ਕਰਕੇ ਜਿਹੜੀ ਕਿ ਸਿੱਖ ਸੰਗਤ ਨੂੰ ਮਨਜ਼ੂਰ ਨਹੀਂ ਉਹਦਾ ਸਾਰੀ ਸਿੰਘ ਸੰਗਤ ਨੇ ਨੋਟਿਸ ਲਿਆ ਤੇ ਅੱਜ 29 ਤਰੀਕ ਅਸੀਂ ਪਿੰਡ ਅਟਾ ਵਿੱਚ ਪਹੁੰਚੇ ਆ ਜਿੱਥੇ ਕਿ ਭਾਈ ਸਾਹਿਬ ਨੇ ਆਪਣੀ ਗਲਤੀ ਮੰਨੀ ਆ ਕਿ ਮੇਰੀ ਕੋਲ ਬਹੁਤ ਵੱਡੀ ਗਲਤੀ ਹੋਈ ਆ ਇਹ ਗਲਤੀ ਹੋਣੀ ਨਹੀਂ ਸੀ ਚਾਹੀਦੀ ਉਹਨਾਂ ਨੂੰ ਜੋ ਗੁਰਮਰਿਆਦਾ ਦੇ ਅਨੁਸਾਰ ਅਸੀਂ ਉਹਨੂੰ ਸਜ਼ਾ ਲਾਈ ਆ ਤੇ ਹਫ਼ਤੇ ਦੇ ਵਿੱਚ ਉਹ ਅਕਾਲ ਤਖਤ ਤੇ ਪੇਸ਼ ਹੋਣਗੇ ਜੋ ਸਜ਼ਾ ਨੂੰ ਇੱਥੇ ਲਾਈ ਆ ਗੁਰੂ ਘਰ ਦੀ ਸੇਵਾ ਕਰਨਗੇ ਜੋੜੇ ਜੋੜੇ ਦੀ ਸਫਾਈ ਕਰਨਗੇ ਉਹ ਉਹਨਾਂ ਨੇ ਮੰਨਿਆ ਹੈ ਪਿੰਡ ਦੀ ਪੰਚਾਇਤ ਦੇ ਵਿੱਚ ਤੇ ਅੱਗੇ ਤੋਂ ਇਹੋ ਜੀਆਂ ਗੱਲਾਂ ਕਰਨ ਤੋਂ ਤੋਅਵਾ ਕੀਤੀ ਆ ਉਮੀਦ ਕਰਦਾ ਕਿ ਇਸ ਗੱਲ ਤੋਂ ਬਾਕੀ ਲੋਕ ਵੀ ਸੇਧ ਲੈਣਗੇ ਜਿਹੜੀਆਂ ਤੁਸੀਂ ਇਤਿਹਾਰ ਮਨਾਉਣੇ ਆ ਜਿਹੜੇ ਕਿ ਮੁਗਲਾਂ ਦੇ ਟਾਈਮ ਤੇ ਚੱਲੇ ਆ ਰਹੇ ਨਹੀਂ ਛੱਡਣੇ ਬਣਾਈ ਜੋ ਸਾਨੂੰ ਕੋਈ ਇਤਰਾਜ਼ ਨਹੀਂ ਲੇਕਿਨ ਗੁਰੂ ਘਰ ਨੂੰ ਉਸ ਤੋਂ ਵੱਖ ਰੱਖੋ ਇਹੀ ਬੇਨਤੀਆਂ ਕਰਦਾ ਮੈਂ ਖਾਬ ਤੁਖੇ ਮਾਂ ਮੰਗਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬਾਬਾ ਜੀ ਇੱਥੇ ਇੱਕ ਵੀਡੀਓ ਬੜੀ ਵਾਇਰਲ ਹੋਂਦੀ ਪਈ ਸੀ ਕਿ ਇੱਕ ਗ੍ਰੰਥੀ ਸਿੰਘ ਵੱਲੋਂ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਤੀਆਂ ਦਾ ਇਤਿਆਰ ਦੀ ਅਰਦਾਸ ਕੀਤੀ ਗਈ ਸੰਗਤ ਨੂੰ ਨਾਲ ਲੈ ਕੇ ਜੀ ਤੇ ਉਸ ਪਿੰਡ ਦੇ ਵਿੱਚ ਆ ਕੇ ਜੋ ਮਾਹੌਲ ਦੇਖਿਆ ਸਾਨੂੰ ਸ਼ਰਮ ਵੀ ਬੜੀ ਆਂਦੀ ਹੈ ਕਿ ਗ੍ਰੰਥੀ ਸਿੰਘ ਹੁੰਦੇ ਹੋਏ ਵੀ ਉਹਨਾਂ ਨੂੰ ਇਸ ਚੀਜ਼ ਬਾਰੇ ਕੋਈ ਨੌਲੇਜ ਹੀ ਨਹੀਂ ਗ੍ਰੰਥੀ ਸਿੰਘ ਦਾ ਫਰਜ਼ ਬੰਦਾ ਹੈ ਕਿ ਆਪਣੇ ਨਗਰ ਦੀ ਜਾਂ ਆਪਣੇ ਪੰਚਾਇਤ ਦੀ ਸੁੱਖ ਮੰਗਣੀ ਠੀਕ ਹੈ ਜੀ ਪਰ ਗ੍ਰੰਥੀ ਸਿੰਘ ਦਾ ਫਰਜ਼ ਬੰਦਾ ਸੀ ਸਪਿੰਡ ਨੂੰ ਤੀਆਂ ਦੇ ਤਿਹਾਰ ਬਾਰੇ ਦੱਸਣਾ ਕਿ ਸਾਡੇ ਸਿੱਖ ਧਰਮ ਦੇ ਵਿੱਚ ਤੀਆਂ ਦਾ ਕੋਈ ਤਿਹਾਰ ਨਹੀਂ ਹੁੰਦਾ ਜੀ ਇਹ ਮੁਗਲਾਂ ਸਮਿਆਂ ਦਾ ਚੁਰਿਆਂ ਦਾ ਆ ਤੇ ਅੱਜ ਇਹਨੂੰ ਇੱਕ ਰੀਤ ਬਣਾ ਕੇ ਤੁਰੇ ਪਿਆ ਜੀ ਉਸ ਸੰਬੰਧ ਵਿੱਚ ਗ੍ਰੰਥੀ ਸਿੰਘ ਨੇ ਮਾਫੀ ਮੰਗੀ ਹੈ ਜੀ ਗਾਂਹ ਦੇ ਵਿੱਚ ਇਦਾਂ ਦੀ ਕੋਈ ਵੀ ਕੁਦਰਾਈ ਨਹੀਂ ਕਰੇਗਾ ਤੇ ਹੁਣ ਉਹਨੂੰ ਕਾਲਸਾ ਕੇ ਸਾਇਦ ਦੇ 5 ਦਿਨ ਦਾ ਸਮਾਂ ਦਿੱਤਾ ਗਿਆ ਜੀ ਉੱਥੇ ਜਾ ਕੇ ਆਪਣੀ ਭੁੱਲ ਬਖਸ਼ਾਵੇ ਵਾਇਗੁਰਜੀ ਕਾਲਸਾ ਵਾਇਗੁਰਜੀ ਕਥੇ ਦਾਸ ਵਿਗਿਆਨੀ ਬਲਕਾਰ ਸਿੰਘ ਵਿਦਿਆਰਥੀ ਦੰਦਮਿੰਟਕਸਾਲ ਅੱਜ ਪਹੁੰਚਿਆ ਜੀ ਪਿੰਡ ਅਟਾ ਵਿਖੇ ਜਿੱਥੇ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ ਜੋ ਗੁਰਦੁਆਰਾ ਦਸ ਮਹਾਰਾਜਿਆਂ ਦੇ ਗ੍ਰੰਥੀ ਸਾਹਿਬ ਨੇ ਲਾਗੇ ਜਾਂਚ ਕਰਿਆ ਤੇ ਜਾਂਚ ਕਰਦੇ ਵਿੱਚ ਖੜ ਕੇ ਛੋਟੀਆਂ ਬੇਡੀਆਂ ਕਹ ਲੋ ਜਾਂ ਬੀਬੀਆਂ ਭੈਣਾਂ ਕਹ ਲੋ ਤੀਆਂ ਦਾ ਤਿਉਹਾਰ ਮਨਾ ਰਹੀਆਂ ਸੀ ਉੱਥੇ ਅੰਦਰ ਅਰਦਾਸ ਕੀਤੀ ਤੇ ਇਹ ਵੀਡੀਓ ਜੋ ਸਾਡੇ ਕੋਲ ਪਹੁੰਚੀ ਤੇ ਇਹ ਗੱਲ ਤਾਂ ਸਾਨੂੰ ਬੜਾ ਦੁੱਖ ਲੱਗਾ ਕਿ ਯਾਰ ਇੱਕ ਗ੍ਰੰਤੀ ਸਾਹਿਬ ਤੋਂ ਲੋਕਾਂ ਨੇ ਸੇਧ ਲੈਣੀ ਹੁੰਦੀ ਆ ਤੇ ਗ੍ਰੰਤੀ ਸਾਹਿਬ ਹੀ ਲਕਚਰਪੁਣੀ ਦੀ ਅਰਦਾਸ ਕਰੇ ਤੇ ਗੱਲ ਸ਼ੋਭਦੀ ਨਹੀਂ ਉਹਦੇ ਤਹਿਤ ਇੱਥੇ ਆਏ ਆ ਸਾਡੇ ਸਤਕਾਰਯੋਗ ਸਰਪੰਚ ਸਾਹਿਬ ਮਹੰਤ ਕਮਲ ਗਰੀਜੀ ਕਮਲ ਕੁਮਾਰ ਜੀ ਇਹਨਾਂ ਨੇ ਮੌਕੇ ਦੇ ਸਰਪੰਚਾਂ ਨੇ ਵਿਸ਼ਵਾਸ ਦਵਾਇਆ ਪਿੰਡ ਦੀ ਪੰਚਾਇਤ ਨੇ ਔਰ ਸਾਰੀ ਸੰਗਤ ਨੇ ਵਿਸ਼ਵਾਸ ਦਵਾਇਆ ਵਾ ਕਿ ਗਾਂਵ ਤੋਂ ਕਦੀ ਵੀ ਇਦਾਂ ਦੀ ਕਤਾਈ ਨਹੀਂ ਹੋਏਗੀ ਆਡੇ ਨਾਲ ਪਹੁੰਚੇ ਆ ਸਤਿਕਾਰ ਕਮੇਟੀ ਦੇ ਸਰਦਾਰ ਰਵਿੰਦਰ ਸਿੰਘ ਜੀ ਟੰਡਾ ਤੋਂ ਸ਼ਰੋਣੀ ਪੰਥਕਾਲੀ ਦਸ਼ਮੇਸ਼ਰ ਨਾਲ ਦੇ ਜਹੀਦਾਰ